canada ਤੇ america ਦੋਨੋਂ ਦੇਸ਼ਾਂ ਦੀਆਂ ਜਿਹੜੀਆਂ ਫੈਡਰਲ ਸਰਕਾਰਾਂ ਨੇ, ਉਹਨਾਂ ਨੇ ਆਪਸ ਦੇ ਵਿੱਚ ਇੱਕ ਡੀਲ ਸਾਈਨ ਕੀਤੀ ਔਰ ਉਸ ਦੀ ਖਬਰ ਕੰਨੋਂ ਕੰਨ ਕਿਸੇ ਤੱਕ ਪਹੁੰਚਣ ਨਹੀਂ ਦਿੱਤੀ। ਇਹ ਡੀਲ ਸਾਈਨ ਹੋਈ ਜੀ ਜੁਲਾਈ 2024 ਦੇ ਵਿੱਚ ਤੇ ਇਹ ਲਾਗੂ ਹੋਣੀ ਹੈ ਜਨਵਰੀ 2025 ਦੇ ਵਿੱਚ। ਹੁਣ ਡੀਲ ਕੀ ਹੈ? ਡੀਲ ਹੈ ਜੀ millions of PR, permanent resident ਨੇ ਜਿਹੜੇ ਦੋਨੋਂ ਕੰਟਰੀਜ਼ ਦੇ ਵਿੱਚ, ਚਾਹੇ ਉਹ america ਦੇ ਵਿੱਚ ਨੇ, ਚਾਹੇ canada ਵਿੱਚ ਨੇ, ਉਹਨਾਂ ਦਾ ਪਰਸਨਲ ਡਾਟਾ ਜਿਹੜਾ ਹੈ ਹੁਣ ਇਹ ਸਰਕਾਰਾਂ ਆਪਸ ਦੇ ਵਿੱਚ ਸ਼ੇਅਰ ਕਰਨਗੀਆਂ ਜਦੋਂ ਵੀ ਕੋਈ ਲੋਕ border ਕ੍ਰਾਸ ਕਰਨਗੇ। ਹਾਂ, 2012 ਦੇ ਵਿੱਚ ਇਹ ਡੀਲ ਜਿਹੜੀ ਹੈ ਇਹ ਪਹਿਲਾਂ ਸਾਈਨ ਹੋਈ ਸੀ, ਬਟ ਉਦੋਂ PR ਦੀ ਨਹੀਂ ਸੀ ਹੁੰਦੀ। ਉਦੋਂ ਕੈਨੇਡੀਅਨ ਤੇ ਅਮਰੀਕਨ ਗਵਰਨਮੈਂਟ ਜਿਹੜੀ ਸੀ ਉਹ ਕਹਿੰਦੀ ਸੀ ਨਾਨ ਇਮੀਗ੍ਰੈਂਟ ਲੋਕ ਨੇ ਜਿਹੜੇ, ਉਹਨਾਂ ਦਾ ਅਸੀਂ ਪਰਸਨਲ ਡਾਟਾ ਸ਼ੇਅਰ ਕਰਾਂਗੇ, ਜਿਨ੍ਹਾਂ ਦਾ ਇੱਥੇ PR ਨਹੀਂ ਹੈ, ਜਿਨ੍ਹਾਂ ਦਾ ਇੱਥੇ ਸਿਟੀਜ਼ਨਸ਼ਿਪ ਦਾ ਕੋਈ ਉਹਨਾਂ ਦੇ ਸਿਟੀਜ਼ਨਸ਼ਿਪ ਨਹੀਂ ਹੈ। ਸੋ ਉਹਨਾਂ ਦੇ ਨਾਨ ਰੈਜ਼ੀਡੈਂਟਸ ਦੀ ਬਜਾਏ ਹੁਣ ਉਹਨਾਂ ਨੇ ਕਿਹਾ ਜੀ ਸਾਡੇ PR ਜਿਹੜੇ ਨੇ ਉਹਨਾਂ ਦੇ ਵੀ ਤੁਸੀਂ, ਪਰਮਨੈਂਟ ਰੈਜ਼ੀਡੈਂਟ ਹੈ ਜਿਹੜੇ, ਉਹਨਾਂ ਦੇ ਵੀ ਪਰਸਨਲ ਡਾਟਾ ਚੱਕੋ। ਹੁਣ ਮੇਰੀ ਸਰਕਾਰ ਮੇਰਾ ਪਰਸਨਲ ਇਨਫੋਰਮੇਸ਼ਨ ਕਿਸੇ ਦੂਸਰੀ ਕੰਟਰੀ ਨੂੰ ਦੇਵੇ, ਇਹ ਮੇਰੇ ਨਾਲ ਫੇਅਰ ਕਿਵੇਂ ਹੋ ਸਕਦਾ ਔਰ ਮੈਨੂੰ ਦੱਸਿਆ ਵੀ ਨਾ ਜਾਵੇ? ਇਹ ਸਾਰੇ ਲੋਕ ਹੁਣ, ਸਾਰੇ ਵਕੀਲ ਨੇ ਜਿਹੜੇ, ਉਹ ਹੈਰਾਨ ਨੇ। ਉਹ ਕਹਿੰਦੇ ਸਰਕਾਰਾਂ ਨੇ ਧੂੰ ਤੱਕ ਨਹੀਂ ਕੱਢੀ ਹੈਗੀ ਵੀ ਭਾਈ ਤੁਹਾਡੀ ਪਰਸਨਲ ਇਨਫੋਰਮੇਸ਼ਨ ਹੈ ਜਿਹੜੀ ਅਸੀਂ ਦੂਜੀ ਕੰਟਰੀ ਨੂੰ ਦੇ ਰਹੇ ਹਾਂ, ਭਾਵੇਂ ਤੁਸੀਂ ਅਮਰੀਕਨ ਹੋ, ਭਾਵੇਂ ਤੁਸੀਂ ਕੈਨੇਡੀਅਨ ਹੋ, ਤੁਹਾਡੀ ਕੰਟਰੀ ਜਿਹੜੀ ਹੈ ਉਹ ਤੁਹਾਡੀ ਇਨਫੋਰਮੇਸ਼ਨ ਦੇਗੀ। ਹੁਣ ਹੋਏਗਾ ਕੀ ਇਹਦੇ ਵਿੱਚ? ਮੰਨ ਲਓ ਕਿ ਕੋਈ ਵਿਅਕਤੀ ਇੱਕ US ਦੇ ਵਿੱਚ ਆਇਆ, ਕਿਸੇ ਇਲੀਗਲ ਤਰੀਕੇ ਦੇ ਨਾਲ ਆਇਆ, ਉੱਥੇ ਆ ਕੇ ਉਹਨੇ ਵੱਖਰੇ ਵੱਖਰੇ ਤਰ੍ਹਾਂ ਨਾਲ ਗ੍ਰੀਨ ਕਾਰਡ ਲੈਣ ਦੀ ਕੋਸ਼ਿਸ਼ ਕੀਤੀ। ਉਹਨੇ ਇੱਕ ਫਾਈਲ ਲਗਾਈ, ਉਹਨੇ ਦੂਸਰੀ ਫਾਈਲ ਲਗਾਈ, ਉਸ ਤੋਂ ਬਾਅਦ ਭਾਵੇਂ ਉਹਨੇ ਅਸਾਈਲਮ ਕੀਤਾ, ਵਿਆਹ ਕੀਤਾ, ਜੋ ਵੀ ਹੋਇਆ, ਉਹਦੇ ਕੋਲੇ ਹੁਣ ਇਸ ਵਕਤ ਗ੍ਰੀਨ ਕਾਰਡ ਹੋ ਗਿਆ। ਲੇਕਿਨ ਜਦੋਂ ਉਹ canada ਦਾ border ਕ੍ਰਾਸ ਕਰੇਗਾ, ਕੈਨੇਡੀਅਨ ਗਵਰਨਮੈਂਟ ਦੇ ਕੋਲ ਸਾਰਾ ਕੱਚਾ ਚਿੱਠਾ ਖੁੱਲੇਗਾ। ਐਵਰੀ ਸਿੰਗਲ ਥਿੰਗ, ਕਦੋਂ ਅਪਲਾਈ ਕੀਤਾ, ਕਿਵੇਂ ਅਪਲਾਈ ਕੀਤਾ, ਕਿੰਨੀ ਦੇਰ ਲੱਗੀ, ਕਦੋਂ ਤੁਹਾਡਾ ਕਾਰਡ ਆਇਆ, ਕੀ ਹੋਇਆ, every single thing of your information will be there. ਉਹਦੇ ਵਿੱਚ ਪਰਸਨਲ ਇਨਫੋਰਮੇਸ਼ਨ ਹੋਏਗੀ, ਉਹਦੇ ਵਿੱਚ ਫੋਟੋ ਹੋਏਗੀ, ਉਹਦੇ ਵਿੱਚ ਫਿੰਗਰਪ੍ਰਿੰਟਸ ਹੋਣਗੇ, immigration ਦੀ ਤੁਹਾਡੀ ਸਾਰੀ ਇਮੀਗ੍ਰੈਂਟਸ ਦੀ ਹਿਸਟਰੀ ਹੋਏਗੀ। ਔਰ ਜੇ ਤਾਂ ਹੁਣ ਸਰਕਾਰਾਂ ਨੂੰ ਵੇਖਦੇ ਆ ਤਾਂ IRCC ਦੇ ਸਪੋਕਸਪਰਸਨ ਜੈਫਰੀ ਮੈਕਡੋਨਲਡ, ਉਹਨਾਂ ਦਾ ਕਹਿਣਾ ਹੈ ਜੀ, ਕਹਿੰਦੇ ਵਿਜ਼ਟਰ ਦੀ ਸਕਰੀਨਿੰਗ ਹੋ ਰਹੀ ਸੀ, ਹੁਣ PR ਵਾਲਿਆਂ ਦੀ ਹੋਏਗੀ। ਇਹ ਸਾਡੇ ਸਿਸਟਮ ਨੂੰ ਮੈਨੇਜ ਕਰਨ 'ਚ ਸਪੋਰਟ ਕਰੇਗੀ। ਵਕੀਲਾਂ ਦਾ ਕਹਿਣਾ, ਭਾਈ ਇਹ ਕਿੱਥੋਂ ਦੀ ਗੱਲ ਹੈ? ਮੇਰੀ ਇਨਫੋਰਮੇਸ਼ਨ ਮੈਂ ਆਪਣੀ ਸਰਕਾਰ ਨੂੰ ਦਿੱਤੀ ਹੈ, ਤੁਸੀਂ ਚੱਕ ਕੇ ਜਿਹਨੂੰ ਮਰਜ਼ੀ ਦੇ ਦਿਓ, ਐਂ ਕਿਵੇਂ ਹੋ ਸਕਦਾ? ਲੇਕਿਨ ਸਰਕਾਰਾਂ ਕਹਿੰਦੀਆਂ ਜੀ ਅਸੀਂ ਤਾਂ ਡੀਲ ਸਾਈਨ ਕਰ ਲਈ ਹੈ।
ਕਿਹਾ ਤਾਂ ਇਹ ਵੀ ਜਾ ਰਿਹਾ ਕਿ ਹੋ ਸਕਦਾ ਇਹ ਮਿਸਟਰ ਡੋਨਲਡ ਟਰੰਪ ਦੇ ਡਰ ਦੇ ਨਾਲ ਡੀਲ ਸਾਈਨ ਕੀਤੀ ਹੋਵੇ ਵੀ ਭਾਈ ਸਾਡੇ ਜਿੰਨੇ ਕੁ ਲੋਕ ਨੇ, ਤੁਸੀਂ ਉਹਨਾਂ ਦਾ ਡਾਟਾ ਚੱਕੋ, ਇੰਨੇ ਕੁ ਲੋਕ ਸਾਡੇ ਕੋਲੇ ਹੈਗੇ ਨੇ। ਲੇਕਿਨ ਡੀਲ ਤਾਂ ਸਾਈਨ ਹੋਈ ਹੈ ਜੀ ਜੁਲਾਈ ਦੇ ਵਿੱਚ ਮਿਸਟਰ biden ਦੀ ਐਡਮਿਨਿਸਟ੍ਰੇਸ਼ਨ ਦੇ ਨੀਚੇ, ਸੋ ਮਿਸਟਰ ਟਰੰਪ ਦਾ ਤਾਂ ਇਹਦੇ ਵਿੱਚ ਕੋਈ ਹੱਥ ਹੋਣਾ ਨਹੀਂ ਚਾਹੀਦਾ, but it's kind of strange.